ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਕੋਲ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆਵੇਗੀ। ਖਾਸ ਕਰਕੇ ਉਹ ਭੈਣ ਭਰਾ ਇਹ ਵੀਡੀਓ ਨੂੰ, ਇਹ ਜਾਣਕਾਰੀ ਨੂੰ ਜ਼ਰੂਰ ਸੁਣਨ ਜੋ ਆਪਣੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਨਿਰਾਸ਼ ਹੋ ਚੁੱਕੇ ਆ, ਜੋ ਹਰ ਵੇਲੇ ਦੁਖੀ ਪਰੇਸ਼ਾਨ ਰਹਿੰਦੇ ਆ, ਕਹਿੰਦੇ ਆ ਵੀ ਸਾਡਾ ਕੋਈ ਵੀ ਕੰਮ ਸਹੀ ਤਰੀਕੇ ਦੇ ਨਾਲ ਨੇਪਰੇ ਨਹੀਂ ਚੜ੍ਹਦਾ, ਸਾਡੇ ਕੰਮਾਂ ਧੰਦਿਆਂ ਦੇ ਵਿੱਚ, ਸਾਡੇ ਕਾਰੋਬਾਰਾਂ ਦੇ ਵਿੱਚ ਬਹੁਤ ਜ਼ਿਆਦਾ ਰੁਕਾਵਟਾਂ ਆਉਂਦੀਆਂ ਨੇ, ਅੜਚਣਾਂ ਪੈਂਦੀਆਂ ਨੇ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਇੱਕ ਕਮਾਲ ਦੀ ਜੁਗਤੀ ਸਾਂਝੀ ਕਰਨ ਜਾ ਰਹੇ ਹਾਂ। ਮਹਾਂਪੁਰਖ ਜੀ ਕਹਿੰਦੇ, ਜੇਕਰ ਕੋਈ ਮਨੁੱਖ ਪੂਰੇ ਮਨ ਦੇ ਨਾਲ, ਪੂਰੀ ਸ਼ਰਧਾ ਭਾਵਨਾ ਦੇ ਨਾਲ ਆ ਇੱਕ ਕੰਮ ਕਰ ਲਵੇ, ਤਾਂ ਉਹਦੇ ਕੰਮਾਂ ਕਾਰਾਂ ਦੀਆਂ, ਕਾਰੋਬਾਰਾਂ ਦੀਆਂ ਅੜਚਣਾਂ ਰੁਕਾਵਟਾਂ ਤਾਂ ਦੂਰ ਹੁੰਦੀਆਂ ਹੀ ਨੇ, ਬਲਕਿ ਉਹਦੀ ਜ਼ਿੰਦਗੀ ਦੇ ਵਿੱਚ ਜੋ ਵੀ ਮੁਸ਼ਕਲਾਂ, ਪਰੇਸ਼ਾਨੀਆਂ, ਰੁਕਾਵਟਾਂ, ਅੜਚਣਾਂ ਚੱਲ ਰਹੀਆਂ ਨੇ, ਸਭ ਦੂਰ ਹੋ ਜਾਣਗੀਆਂ। ਇੰਨੀ ਤਾਕਤ, ਇੰਨੀ ਪਾਵਰ ਆ ਇੱਕ ਕੰਮ ਕਰਨ ਦੇ ਵਿੱਚ। ਤਾਂ ਫਿਰ ਇਹ ਕੰਮ ਕਿਹੜਾ ਹੈ, ਕਿੰਜ ਕਰਨਾ ਹੈ, ਇਹ ਗੱਲ ਨੂੰ ਸਮਝਣ ਦੇ ਲਈ ਗੁਰੂ ਇਤਿਹਾਸ ਦੀ ਇੱਕ ਸਾਖੀ ਬਿਲਕੁਲ ਹੀ ਸ਼ਾਰਟ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਇਸ ਕਰਕੇ ਇਹ ਸਾਖੀ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ। ਸੰਗਤ ਜੀ, ਮੇਰੇ ਸਤਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰ ਰਾਏ ਸਾਹਿਬ ਮਹਾਰਾਜ ਜੀ ਦੇ ਸਮੇਂ ਦੀ ਗੱਲ ਆ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਤਖਤਾਂ ਤੇ ਬਿਰਾਜਮਾਨ ਸਨ, ਆਪਣੇ ਬਚਨਾਂ ਦੇ ਨਾਲ ਸੰਗਤਾਂ ਨੂੰ ਨਿਹਾਲ ਕਰ ਰਹੇ ਸਨ ਕਿ ਉੱਥੇ ਕੁਝ ਸੰਗਤ ਆਈ, ਉਹਨਾਂ ਨੇ ਆ ਕੇ ਗੁਰੂ ਸਾਹਿਬ ਜੀ ਦੇ ਅੱਗੇ ਮੱਥਾ ਟੇਕਿਆ। ਜੋ ਵੀ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਲੈ ਕੇ ਆਏ, ਉਹ ਦਸਵੰਧ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਭੇਟ ਕੀਤਾ। ਕੁਝ ਰਸਤਾ ਬਸਤਾ ਹੋਰ ਲੈ ਕੇ ਆਏ ਸਨ ਗੁਰੂ ਸਾਹਿਬ ਜੀ ਦੀ ਪਿਆਰੀ ਸੰਗਤ ਦੀ ਸੇਵਾ ਕਰਨ ਦੇ ਲਈ, ਭਾਵ ਕਿ ਕੋਈ ਪ੍ਰਸਾਦ ਰੂਪੀ ਰਸਦ ਸਾਧ ਸੰਗਤ ਦੇ ਵਾਸਤੇ ਲੈ ਕੇ ਆਏ ਸਨ, ਉਹ ਵੀ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਭੇਟ ਕੀਤੀ ਅਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਬੇਨਤੀ ਲਾਈ ਕਿ ਮਹਾਰਾਜ ਸੱਚੇ ਪਾਤਸ਼ਾਹ, ਸਾਨੂੰ ਜਦੋਂ ਵੀ ਮੌਕਾ ਮਿਲਦਾ ਏ ਅਸੀਂ ਆਪ ਜੀ ਦੇ ਦਰਸ਼ਨ ਕਰਨ ਦੇ ਲਈ ਆਉਂਦੇ ਹਾਂ ਅਤੇ ਅਸੀਂ ਹਰ ਰੋਜ਼ ਨਿਤਨੇਮ ਵੀ ਕਰਦੇ ਹਾਂ, ਨਾਲ ਨਾਲ ਸੰਗਤ ਵੀ ਕਰਦੇ ਹਾਂ, ਪਰ ਕੁਝ ਲੋਕ ਸਾਡਾ ਬਹੁਤ ਮਜ਼ਾਕ ਉਡਾਉਂਦੇ ਆ, ਸਾਨੂੰ ਬਹੁਤ ਮਿਹਣੇ ਮਾਰਦੇ ਆ, ਕਹਿੰਦੇ ਵੀ ਇਹ ਤਾਂ ਬਸ ਵਿਹਲੇ ਆ, ਇਸੇ ਕੰਮ ਨੂੰ ਤੁਰੇ ਰਹਿੰਦੇ ਆ। ਤਾਂ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸੋਝੀ ਪਾਓ, ਸਾਨੂੰ ਗਿਆਨ ਬਖਸ਼ੋ ਕਿ ਸਾਧ ਸੰਗਤ ਕਰਨ ਦਾ ਕੋਈ ਫਲ, ਕੋਈ ਫਾਇਦਾ ਹੈ। ਤਾਂ ਕਹਿੰਦੇ ਉਸ ਵਕਤ ਸਤਵੇਂ ਪਾਤਸ਼ਾਹ ਜੀ ਨੇ ਬਚਨ ਕੀਤੇ ਸਨ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਸੰਗਤਾਂ ਨੂੰ ਸਮਝਾਇਆ ਕਿ ਸਾਧ ਸੰਗਤ ਪਰਮੇਸ਼ਵਰ ਦਾ ਹੀ ਰੂਪ ਆ। ਪਾਰ ਬ੍ਰਹਮ ਪਰਮੇਸ਼ਰ ਆਪ ਆਪਣੀ ਪਿਆਰੀ ਸਾਧ ਸੰਗਤ ਦੇ ਵਿੱਚ ਵਸਦੇ ਨੇ। ਸਾਧ ਸੰਗਤ ਕਰਨੀ, ਸੰਗਤ ਵਿੱਚ ਬੈਠ ਕੇ ਨਾਮ ਜਪਣਾ ਅਤੇ ਸੰਗਤ ਦੀ ਸੇਵਾ ਕਰਨੀ ਸਭ ਤੋਂ ਉੱਤਮ ਸੇਵਾ ਹੈ, ਬਹੁਤ ਫਲਦਾਇਕ ਸੇਵਾ ਹੈ। ਤੇ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਆ ਕਿ ਜਿਸ ਮਨੁੱਖ ਦਾ ਕਾਰਜ ਬਹੁਤ ਜ਼ਿਆਦਾ ਅੜਿਆ ਹੋਵੇ, ਜੇਕਰ ਉਸ ਮਨੁੱਖ ਦੀ ਅਰਦਾਸ ਬੇਨਤੀ ਗੁਰੂ ਸਾਹਿਬ ਜੀ ਦੀ ਪਿਆਰੀ ਸੰਗਤ ਕਰ ਦੇਵੇ ਤਾਂ ਉਹਦੀ ਜ਼ਿੰਦਗੀ ਦੀਆਂ, ਉਹਦੇ ਕੰਮਾਂ ਕਾਰਾਂ ਦੀਆਂ ਸਾਰੀਆਂ ਰੁਕਾਵਟਾਂ ਦੂਰ ਹੋ ਜਾਂਦੀਆਂ ਨੇ। ਤਾਂ ਸੰਗਤ ਜੀ, ਕਿੰਨੀ ਪਿਆਰੀ ਜੁਗਤੀ ਸਾਨੂੰ ਮਿਲ ਗਈ। ਸੋ ਇਸ ਕਰਕੇ ਜਦੋਂ ਵੀ ਮੌਕਾ ਮਿਲੇ, ਸਾਧ ਸੰਗਤ ਦੀ ਅਸੀਸ ਲੈਣ ਦਾ ਇਹ ਮੌਕਾ ਕਦੇ ਵੀ ਹੱਥੋਂ ਜਾਣ ਨਹੀਂ ਦੇਣਾ ਚਾਹੀਦਾ। ਤੇ ਸੰਗਤ ਜੀ, ਹੁਣ ਇਹ ਮੌਕਾ ਆਇਆ ਏ, ਵੱਡੇ ਦਿਹਾੜੇ ਚੱਲ ਰਹੇ ਆ, ਜਿਵੇਂ ਕਿ ਕੱਲ ਨੂੰ ਮੇਰੇ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਆ। ਤੇ ਕੱਲ ਦੇ ਦਿਹਾੜੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪਿਆਰ ਦੇ ਵਿੱਚ ਭਿੱਜੀਆਂ ਹੋਈਆਂ ਰੂਹਾਂ ਗੁਰੂ ਘਰੇ ਆਉਣਗੀਆਂ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਆਪਣੀ ਹਾਜ਼ਰੀ ਲਗਵਾਉਣਗੀਆਂ। ਤਾਂ ਇਹ ਮੌਕਾ ਏ ਉਹਨਾਂ ਦੀ ਸੇਵਾ ਕਰਨ ਦਾ। ਉਹਨਾਂ ਦੀ ਸੇਵਾ ਜੇਕਰ ਕੋਈ ਕਿਸੇ ਰਸਤਾ ਬਸਤਾ ਦੇ ਨਾਲ ਕਰ ਸਕਦਾ ਹੈ ਤਾਂ ਆਪਣੀ ਸਮਰੱਥਾ ਦੇ ਅਨੁਸਾਰ ਆਪਾਂ ਗੁਰੂ ਘਰ ਦੇ ਵਿੱਚ ਕੋਈ ਵੀ ਪ੍ਰਸ਼ਾਦ ਰੂਪੀ ਭੇਟਾ ਲਿਜਾ ਕੇ ਸੰਗਤ ਦੀ ਸੇਵਾ ਕਰ ਸਕਦੇ ਹਾਂ। ਗੁਰੂ ਘਰ ਦੇ ਵਿੱਚ ਚੱਲ ਰਹੇ ਲੰਗਰਾਂ 'ਚ ਆਪਣੇ ਘਰ ਦਾ ਦਸਵੰਧ ਭੇਟ ਕਰ ਸਕਦੇ ਹਾਂ। ਸੰਗਤ ਜੀ, ਗੁਰੂ ਘਰ ਦੇ ਵਿੱਚ ਚੱਲ ਰਹੇ ਲੰਗਰਾਂ ਦੇ ਵਿੱਚ ਜਦੋਂ ਆਪਾਂ ਤਿਲ ਫੁੱਲ ਭੇਟ ਕਰਦੇ ਹਾਂ ਤਾਂ ਭਾਵੇਂ ਕੋਈ ਮਨੁੱਖ ਉੱਥੇ ਪਾਈਆ ਚੀਜ਼ ਹੀ ਗੁਰੂ ਕੇ ਲੰਗਰਾਂ ਦੇ ਵਿੱਚ ਭੇਟ ਕਰ ਆਵੇ, ਪਾਈਆ ਛੱਡੋ, ਇੱਕ ਮੁੱਠ, ਇੱਕ ਚੁੰਡੀ ਹੀ ਗੁਰੂ ਕੇ ਚੱਲ ਰਹੇ ਲੰਗਰਾਂ ਦੇ ਵਿੱਚ ਭੇਟ ਕਰ ਦਿੱਤੀ ਜਾਵੇ ਤਾਂ ਉਹ ਇੱਕ ਚੁੰਡੀ ਹੀ ਗੁਰੂ ਘਰ ਦੇ ਵਿੱਚ ਆਈ ਹੋਈ ਸਾਰੀ ਸੰਗਤ ਦੇ ਮੁਖ ਵਿੱਚ ਜਾਂਦੀ ਆ ਤੇ ਪਤਾ ਨਹੀਂ ਕਿਹਦੀ ਅਸੀਸ ਨੇ ਸਾਡਾ ਬੇੜਾ ਪਾਰ ਕਰ ਦੇਣਾ ਹੈ। ਸੋ ਗੁਰੂ ਘਰ ਦੇ ਵਿੱਚ ਚੱਲ ਰਹੇ ਲੰਗਰਾਂ ਦੇ ਵਿੱਚ ਵੀ ਆਪਾਂ ਕੋਈ ਭੇਟਾ ਭੇਟ ਕਰ ਸਕਦੇ ਆ, ਕੋਈ ਆਟਾ ਲੈ ਜਾਏ ਆਪਣੀ ਸਮਰੱਥਾ ਦੇ ਅਨੁਸਾਰ, ਭਾਵੇਂ ਕੋਈ ਆਟਾ ਲੈ ਜਾਵੇ, ਦਾਲ ਲੈ ਜਾਵੇ, ਚੌਲ ਲੈ ਜਾਵੇ, ਜੋ ਵੀ ਆਪਣੀ ਸਮਰੱਥਾ ਦੇ ਅਨੁਸਾਰ। ਜੇ ਕੋਈ ਕੜਾਹ ਪ੍ਰਸ਼ਾਦ ਦੀ ਦੇਗ ਲਿਜਾਣਾ ਚਾਹੁੰਦਾ ਏ, ਉਹ ਲਿਜਾ ਸਕਦਾ ਏ। ਜੇ ਕੋਈ ਹੋਰ ਪ੍ਰਸਾਦ ਸਾਧ ਸੰਗਤ ਦੀ ਸੇਵਾ ਦੇ ਵਿੱਚ ਲਿਜਾਣਾ ਚਾਹੁੰਦਾ, ਉਹ ਲਿਜਾ ਸਕਦਾ ਏ। ਤੇ ਜੇਕਰ ਸੰਗਤ ਜੀ ਕਿਸੇ ਮਨੁੱਖ ਦੇ ਕੋਲ ਇਹ ਸੇਵਾ ਕਰਨ ਦੀ ਸਮਰੱਥਾ ਨਹੀਂ ਆ, ਭਾਵ ਕਿ ਕੋਈ ਇੰਨੀ ਵੀ ਸੇਵਾ ਨਹੀਂ ਕਰ ਸਕਦਾ ਕਿ ਘਰੋਂ ਇੱਕ ਚੁੰਡੀ, ਇੱਕ ਮੁੱਠ ਆਟੇ ਦੀ ਲੈ ਜਾਵੇ, ਜਾਂ ਕਿਸੇ ਵੀ ਚੀਜ਼ ਦੇ ਨਾਲ ਸਾਧ ਸੰਗਤ ਦੀ ਸੇਵਾ ਨਹੀਂ ਕਰ ਸਕਦਾ, ਤਾਂ ਸੰਗਤ ਜੀ ਫਿਰ ਸਾਧ ਸੰਗਤ ਦੇ ਜੋੜੇ ਝਾੜ ਕੇ, ਸਾਧ ਸੰਗਤ ਦੇ ਜੂਠੇ ਬਰਤਨ ਮਾਂਜ ਕੇ, ਗੁਰੂ ਘਰ ਦੇ ਵਿੱਚ ਜੋ ਵੀ ਚੱਲ ਰਹੀਆਂ ਸੇਵਾਵਾਂ ਨੇ ਉਹਨਾਂ ਦੇ ਵਿੱਚ ਹੱਥੀਂ ਸੇਵਾ ਕਰਕੇ ਅਸੀਂ ਆਪਣੇ ਗੁਰੂ ਦੀ, ਗੁਰੂ ਦੀ ਪਿਆਰੀ ਸੰਗਤ ਦੀ ਅਸੀਸ ਲੈ ਸਕਦੇ, ਉਹਨਾਂ ਦੀ ਖੁਸ਼ੀ ਹਾਸਲ ਕਰ ਸਕਦੇ ਹਾਂ। ਸੰਗਤ ਜੀ, ਗੁਰੂ ਸਾਹਿਬ ਜੀ ਸਾਡੇ ਹੱਥ ਵਿੱਚ ਫੜੀਆਂ ਭੇਟਾਵਾਂ ਸੇਵਾਵਾਂ ਨਹੀਂ ਦੇਖਦੇ, ਉਹ ਇਹ ਨਹੀਂ ਦੇਖਦੇ ਕਿ ਕਿੰਨੇ ਕਿੰਨਾ ਮੱਥਾ ਟੇਕਿਆ ਏ। ਮਹਾਰਾਜ ਸੱਚੇ ਪਾਤਸ਼ਾਹ ਸਾਡੇ ਮਨ ਦੀ ਭਾਵਨਾ ਦੇਖਦੇ ਆ। ਤਾਂ ਫਿਰ ਸੱਚੀ ਸੁੱਚੀ ਭਾਵਨਾ ਦੇ ਨਾਲ ਕੀਤੀ ਹੋਈ ਹਰ ਸੇਵਾ ਪ੍ਰਵਾਨ ਆ। ਤਾਂ ਫਿਰ ਆਓ ਕੱਲ੍ਹ ਨੂੰ ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠਣਾ ਹੈ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਜੀ ਨੇ ਸਾਫ਼ ਤੇ ਸਪਸ਼ਟ ਸਾਨੂੰ ਕਹਿ ਦਿੱਤਾ ਕਿ ਭਾਈ ਗੁਰੂ ਦਾ ਸਿੱਖ ਬਣਨਾ ਤਾਂ ਬਹੁਤ ਦੂਰ ਦੀ ਗੱਲ ਆ, ਗੁਰੂ ਦਾ ਸਿੱਖ ਅਖਵਾਉਣ ਵਾਸਤੇ ਵੀ ਤੈਨੂੰ ਅੰਮ੍ਰਿਤ ਵੇਲੇ ਉੱਠਣਾ ਪੈਣਾ ਹੈ। ਤਾਂ ਫਿਰ ਸਭ ਤੋਂ ਪਹਿਲਾਂ ਅੰਮ੍ਰਿਤ ਵੇਲਾ ਸੰਭਾਲਣਾ ਹੈ, ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਜਿੰਨਾ ਹੋ ਸਕੇ ਨਾਮ ਜਪਣਾ ਹੈ, ਗੁਰਬਾਣੀ ਦਾ ਪਾਠ ਕਰਨਾ ਅਤੇ ਆਪਣੇ ਰੁਝੇਵਿਆਂ ਭਰੇ ਸਮੇਂ ਦੇ ਵਿੱਚੋਂ ਵੀ ਸਮਾਂ ਕੱਢ ਕੇ ਗੁਰੂ ਘਰੇ ਜਾਣਾ ਹੈ, ਕਿਉਂਕਿ ਕੱਲ੍ਹ ਨੂੰ ਮੇਰੇ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰਸ਼ਨ ਕਰਨੇ ਆ। ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਭਾਵਨਾ ਬਣਾ ਕੇ ਬੈਠ ਜਾਓ, ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰੋ, ਮਹਾਰਾਜ ਸੱਚੇ ਪਾਤਸ਼ਾਹ ਹਾਜ਼ਰ ਨਾਜ਼ਰ ਨੇ। ਤਾਂ ਕੱਲ੍ਹ ਨੂੰ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਵੱਧ ਤੋਂ ਵੱਧ ਨਾਮ ਜਪਣਾ, ਫਿਰ ਜੋ ਵੀ ਭੇਟਾ ਘਰੋਂ ਗੁਰੂ ਘਰ ਲਿਜਾ ਸਕਦੇ ਆ, ਭਾਵੇਂ ਕੜਾਹ ਪ੍ਰਸ਼ਾਦ ਘਰੋਂ ਬਣਾ ਕੇ ਲੈ ਜਾਓ, ਆਪਣੀ ਸਮਰੱਥਾ ਦੇ ਅਨੁਸਾਰ ਗੁਰੂ ਕੇ ਲੰਗਰਾਂ ਦੇ ਵਿੱਚ ਕੋਈ ਚੀਜ਼ ਭੇਟ ਕਰ ਸਕਦੇ ਹੋ। ਜੇਕਰ ਇੰਨਾ ਕੁ ਵੀ ਆਪਾਂ ਨਹੀਂ ਕਰ ਸਕਦੇ ਤਾਂ ਕੋਈ ਗੱਲ ਨਹੀਂ, ਗੁਰੂ ਘਰੇ ਜਾ ਕੇ ਸਾਧ ਸੰਗਤ ਦੇ ਵਿੱਚ ਬੈਠ ਕੇ ਨਾਮ ਤਾਂ ਜਪ ਸਕਦੇ ਆ ਨਾ, ਸਾਧ ਸੰਗਤ ਦੇ ਜੋੜੇ ਝਾੜ ਸਕਦੇ ਆ, ਜੂਠੇ ਬਰਤਨ ਸਾਫ਼ ਕਰ ਸਕਦੇ ਆ, ਇਹਦੇ ਵਿੱਚ ਤਾਂ ਕੋਈ ਪੈਸਾ ਨਹੀਂ ਲੱਗਦਾ। ਇਹ ਕੰਮ ਕਰਕੇ ਵੀ ਗੁਰੂ ਦੀ ਅਤੇ ਗੁਰੂ ਦੀ ਪਿਆਰੀ ਸੰਗਤ ਦੀ ਅਸੀਸ ਖੁਸ਼ੀ ਮਿਲ ਜਾਂਦੀ ਆ। ਸੋ ਆਓ ਕੱਲ੍ਹ ਦਾ ਇਹ ਦਿਹਾੜਾ ਕੋਸ਼ਿਸ਼ ਕਰੀਏ ਕਿ ਪੂਰਾ ਦਿਨ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਰਹੇ। ਜਿੰਨਾ ਹੀ ਮਨ ਗੁਰੂ ਚਰਨਾਂ ਨਾਲ ਜੁੜੇਗਾ, ਉਨੀ ਹੀ ਖੁਸ਼ੀ ਮਿਲੇਗੀ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਦੀ ਜਾਣਕਾਰੀ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ।